15 ਜਨਵਰੀ ਨੂੰ ਗੜ੍ਹਸ਼ੰਕਰ ਦਾਣਾ ਮੰਡੀ ਵਿਖੇ ਭੈਣ ਕੁਮਾਰੀ ਮਾਇਆਵਤੀ ਜੀ ਦੇ ਜਨਮਦਿਨ ਤੇ ਕੀਤੇ ਜਾਣ ਵਾਲੇ ਜਨ ਕਲਿਆਣ ਦਿਵਸ ਸਮਾਰੋਹ ਦੀਆਂ ਤਿਆਰੀਆਂ ਲਈ ਸ਼ਾਮ 84 ਵਿਖੇ ਮੀਟਿੰਗ ਕਰਕੇ ਲੀਡਰਸ਼ਿਪ ਦੀਆਂ ਜ਼ਿੰਮੇਵਾਰੀਆਂ ਲਗਾਈਆਂ ਗਈਆਂ, ਜਿਸ ਵਿੱਚ ਵੱਡੀ ਗਿਣਤੀ ਵਿੱਚ ਗੜ੍ਹਸ਼ੰਕਰ ਦਾਣਾ ਮੰਡੀ ਪਹੁੰਚਣ ਦਾ ਸੱਦਾ ਦਿੱਤਾ ਗਿਆ। ਇਸ ਮੌਕੇ ਪੰਜਾਬ ਸਰਕਾਰ ਨੂੰ ਅਵਤਾਰ ਸਿੰਘ ਕਰੀਮਪੁਰੀ ਜੀ ਨੇ ਕਿਹਾ ਕਿ 4 ਸਾਲ ਦਾ 48-48 ਹਜ਼ਾਰ ਰੁਪਇਆ ਤੁਰੰਤ ਔਰਤਾਂ ਦੇ ਖਾਤੇ ਵਿੱਚ ਟ੍ਰਾਂਸਫਰ ਕਰੇ ਸਰਕਾਰ, ਵਰਨਾ ਕੁਰਸੀ ਖਾਲੀ ਕਰੋ। ਬਸਪਾ ਵੱਲੋਂ ਇਹ ਅਭਿਆਨ 15 ਜਨਵਰੀ ਤੋਂ ਭੈਣ ਕੁਮਾਰੀ ਮਾਇਆਵਤੀ ਜੀ ਦੇ ਜਨਮਦਿਨ ਤੋਂ ਸ਼ੁਰੂ ਕੀਤਾ ਜਾਵੇਗਾ ਕਿ ਚੁਣਾਵੀ ਵਾਅਦੇ ਪੂਰੇ ਕਰੋ, ਵਰਨਾ ਕੁਰਸੀ ਖਾਲੀ ਕਰੋ, ਕਿਉਂਕਿ ਸਰਕਾਰ ਨੇ ਔਰਤਾਂ ਨਾਲ 1-1 ਹਜ਼ਾਰ ਦਾ ਵਾਅਦਾ ਪੂਰਾ ਨਹੀਂ ਕੀਤਾ। ਪੰਜਾਬ ਵਿੱਚ ਨਸ਼ਿਆਂ ਦਾ ਖਾਤਮਾ ਕਰਨ ਸਰਕਾਰ ਫੇਲ ਹੋਈ। ਪੰਜਾਬ ਦੇ ਵਿੱਚ ਰੇਤ ਮਾਫੀਆ ਸੂਬੇ ਦੇ ਕੁਦਰਤੀ ਸਰੋਤਾਂ ਦੀ ਲੁੱਟ ਕਰ ਰਿਹਾ। ਸਿੱਖਿਆ ਕ੍ਰਾਂਤੀ ਫੇਲ, ਸਿਹਤ ਕ੍ਰਾਂਤੀ ਫੇਲ। ਪੰਜਾਬ ਨੂੰ ਕਰਜ਼ਾ ਮੁਕਤ ਕਰਨ ਦੇ ਵਾਅਦੇ ਤੇ ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦੇਣ ਦੇ ਮੁੱਦੇ ਤੇ ਸਰਕਾਰ ਫੇਲ। 78 ਸਾਲਾਂ ਦੇ ਹਾਕਮਾਂ ਨੇ ਪੰਜਾਬ ਨੂੰ ਬਦਹਾਲ ਬਣਾ ਦਿੱਤਾ। ਪੰਜਾਬ ਸੰਭਾਲੋ ਮੁਹਿੰਮ ਬਣਾਏ ਗਏ ਬਦਹਾਲ ਪੰਜਾਬ ਨੂੰ ਖੁਸ਼ਹਾਲ ਪੰਜਾਬ। ਇਸ ਮੌਕੇ ਪਾਰਟੀ ਦੇ ਸਟੇਟ ਕੋਆਰਡੀਨੇਟਰ ਚੌਧਰੀ ਗੁਰਨਾਮ ਸਿੰਘ, ਜ਼ਿਲ੍ਹਾ ਪ੍ਰਧਾਨ ਦਲਜੀਤ ਰਾਏ, ਹਲਕਾ ਪ੍ਰਧਾਨ ਸੰਦੀਪ ਹੈਪੀ ਤੋਂ ਇਲਾਵਾ ਪਾਰਟੀ ਦੀ ਹੋਰ ਲੀਡਰਸ਼ਿਪ ਅਤੇ ਵੱਡੀ ਗਿਣਤੀ ਵਿੱਚ ਬਸਪਾ ਸਮਰਥਕ ਪਾਰਟੀ ਵਰਕਰ ਮੌਜੂਦ ਸਨ। ਸਾਰਿਆਂ ਨੇ ਵੱਡੀ ਗਿਣਤੀ 'ਚ ਆਪਣੀ ਨੇਤਾ ਭੈਣ ਕੁਮਾਰੀ ਮਾਇਆਵਤੀ ਜੀ ਦੇ ਜਨਮਦਿਨ ਤੇ ਪਹੁੰਚਣ ਦਾ ਭਰੋਸਾ ਦਿੱਤਾ।
ਬਹੁਜਨ ਸਮਾਜ ਪਾਰਟੀ ਦੇ ਸਮਰਥਕ ਵੀਰੋ, ਬੀਬੀਆਂ ਭੈਣਾਂ, ਸਟੇਟ ਜ਼ੋਨ ਕੋਆਰਡੀਨੇਟਰ ਚੌਧਰੀ ਗੁਰਨਾਮ ਸਿੰਘ ਜੀ, ਜ਼ਿਲ੍ਹਾ ਦੇ ਪ੍ਰਧਾਨ ਦਲਜੀਤ ਰਾਏ ਜੀ, ਹਰਵੰਸ ਖੈਰਾਬਾਦ ਜੀ, ਬੰਟੀ ਬਾਜ ਜੀ, ਫੌਜੀ ਸਾਹਿਬ, ਬੀਬੀ ਚਰਨਜੀਤ ਜੀ, ਬੀਬੀ ਕਾਂਤਾ ਜੀ ਔਰ ਸਾਰੇ ਇਸ ਮਹੱਲੇ ਦੇ ਸਾਰੇ ਸਤਿਕਾਰਯੋਗ ਸਾਥੀਓ, ਸਾਰਿਆਂ ਨੂੰ ਜੈ ਭੀਮ, ਜੈ ਭਾਰਤ। 15 ਜਨਵਰੀ ਨੂੰ ਬਹੁਜਨ ਸਮਾਜ ਪਾਰਟੀ ਦੀ ਕੌਮੀ ਪ੍ਰਧਾਨ ਭੈਣ ਕੁਮਾਰੀ ਮਾਇਆਵਤੀ ਜੀ ਦਾ ਜਨਮ ਦਿਨ ਹੈ। ਉਹ ਦਿਨ ਗੜ੍ਹਸ਼ੰਕਰ ਦਾਣਾ ਮੰਡੀ 'ਚ ਜਨ ਕਲਿਆਣ ਦਿਵਸ ਸਮਾਰੋਹ ਕਰਕੇ ਪੰਜਾਬ ਦੇ ਦੁਖੀ ਲੋਕਾਂ ਦੇ ਮੁੱਦੇ ਉਠਾਉਣ ਦਾ ਫੈਸਲਾ ਕੀਤਾ ਗਿਆ। ਤੁਸੀਂ ਵੀ ਦਸੂਹੇ ਤੋਂ ਵੱਧ ਚੜ੍ਹ ਕੇ ਉੱਥੇ ਪਹੁੰਚੋ, ਇਹ ਤੁਹਾਨੂੰ ਅਸੀਂ ਅਪੀਲ ਕਰਨ ਲਈ ਆਏ ਆ। ਠੀਕ 11 ਵਜੇ ਦਾ ਸਮਾਂ ਆ। ਤੁਹਾਨੂੰ ਪਤਾ ਕਿ ਇਸ ਦੇਸ਼ ਦੇ ਕਿਰਤੀ ਕਾਮੇ ਜਿਨ੍ਹਾਂ ਦੇ ਚੁੱਲ੍ਹਿਆਂ ਦੀ ਅੱਗ ਬੁਝਾਉਣ ਦਾ ਪ੍ਰਬੰਧ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਔਰ ਪੰਜਾਬ ਦੀ ਆਮ ਪਾਰਟੀ ਦੀ ਸਰਕਾਰ ਨੇ ਕੀਤਾ। ਮਨਰੇਗਾ ਜਿਹੜੀ ਕਿਰਤੀਆਂ ਨੂੰ ਪਿੰਡਾਂ ਦੇ ਵਿੱਚ ਕੁਝ 100 ਦਿਨ ਦੀ ਰੁਜ਼ਗਾਰ ਗਰੰਟੀ ਦਿੰਦੇ ਸੀ, ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ ਨੇ ਪੰਜਾਬ ਦੇ ਅੰਦਰ ਉਹ ਸਕੀਮ ਇਮਾਨਦਾਰੀ ਨਾਲ ਲਾਗੂ ਨਹੀਂ ਕੀਤੀ, ਇਸ ਕਰਕੇ 100 ਦਿਨ ਦੀ ਬਜਾਏ 38 ਦਿਨ ਰੁਜ਼ਗਾਰ ਦਿੱਤਾ ਗਿਆ। ਸਾਡਾ ਪੰਜਾਬ ਸਰਕਾਰ ਨੂੰ ਵੀ ਸਵਾਲ ਹੈ ਕਿ ਤੁਸੀਂ ਕਿਰਤੀ ਕਾਮਿਆਂ ਦੇ 62 ਦਿਨ ਦੀ ਮਜ਼ਦੂਰੀ, 62 ਦਿਨ ਉਹਨਾਂ ਨੂੰ ਕੰਮ ਕਿਉਂ ਨਹੀਂ ਦਿੱਤਾ? ਇਹਦਾ ਕਿਰਤੀਆਂ ਨੂੰ, ਕਾਮਿਆਂ ਨੂੰ ਜਵਾਬ ਦੇਵੋ। ਔਰ ਦੇਸ਼ ਦੀ ਮੋਦੀ ਸਰਕਾਰ ਨੂੰ ਵੀ ਸਾਡਾ ਸਵਾਲ ਹੈ ਕਿ ਤੁਸੀਂ ਜਿਹੜਾ ਸ਼ਰਤ ਲਗਾ ਦਿੱਤੀ ਹੈ ਨਵੀਂ ਸਕੀਮ ਬਣਾ ਕੇ ਕਿ ਪਹਿਲਾਂ 100% ਮਜ਼ਦੂਰੀ ਦਿੱਲੀ ਦੀ ਕੇਂਦਰ ਦੀ ਸਰਕਾਰ ਦਿੰਦੀ ਸੀ, ਹੁਣ ਇਹ ਕਹਿੰਦੇ ਕਿ 40% ਪੰਜਾਬ ਸਰਕਾਰ ਪਾਵੇ। ਬਹੁਜਨ ਸਮਾਜ ਪਾਰਟੀ ਇਹ ਸਮਝਦੀ ਹੈ ਕਿ ਪੰਜਾਬ ਜਿਹੜਾ ਪਹਿਲਾਂ ਹੀ 4, 4.5 ਲੱਖ ਕਰੋੜ ਦੇ ਕਰਜ਼ੇ ਥੱਲੇ ਕਾਂਗਰਸ, ਅਕਾਲੀ, ਬੀਜੇਪੀ ਔਰ ਆਪ ਨੇ ਦਬਾ ਲਿਆ, ਆਰਥਿਕ ਤੌਰ ਤੇ ਕੰਗਾਲ ਕਰ ਦਿੱਤਾ, ਜਿਹੜਾ ਪਹਿਲਾਂ ਹੀ ਮਨਰੇਗਾ ਦੇ ਮਜ਼ਦੂਰਾਂ ਨੂੰ 100 ਦਿਨ ਰੁਜ਼ਗਾਰ ਨਹੀਂ ਦੇ ਰਿਹਾ ਸੀ, ਸਿਰਫ 38 ਦਿਨ ਦੇ ਰਿਹਾ ਸੀ, ਜਦੋਂ ਮਜ਼ਦੂਰੀ ਵਿੱਚ ਇਹਨਾਂ ਨੂੰ 40 ਰੁਪਏ ਦੇਣੇ ਪੈ ਗਏ, ਤਾਂ ਇਹ ਪੰਜਾਬ ਦੇ ਵਿੱਚ ਸਕੀਮ ਸ਼ਟਡਾਊਨ ਹੋ ਜਾਊਗੀ, ਬੰਦ ਹੋ ਜਾਊਗੀ। ਇਸ ਕਰਕੇ ਬਹੁਜਨ ਸਮਾਜ ਪਾਰਟੀ ਕੇਂਦਰ ਦੇ ਇਸ ਫੈਸਲੇ ਨੂੰ ਰੱਦ ਕਰਦੀ ਹੈ ਔਰ ਸਾਡਾ ਇਹ ਕਹਿਣਾ, ਅਸੀਂ ਸਲਾਹ ਦਿੱਤੀ ਹੈ ਕਿ 100 ਦਿਨ ਦੀ ਬਜਾਏ ਘੱਟੋ ਘੱਟ ਕਿਰਤੀਆਂ ਦੇ ਲਈ 300 ਦਿਨ ਰੁਜ਼ਗਾਰ ਦਾ ਪ੍ਰਬੰਧ ਕੀਤਾ ਜਾਵੇ ਔਰ ਇਹਦੇ ਨਾਲ ਨਾਲ 346 ਰੁਪਏ ਮਜ਼ਦੂਰੀ ਜਿਹੜੀ ਹੈ, ਇਹ ਵਧਾ ਕੇ ਘੱਟ ਤੋਂ ਘੱਟ 700 ਰੁਪਏ ਮਜ਼ਦੂਰੀ ਪੰਜਾਬ ਦੇ ਕਿਰਤੀਆਂ ਕਾਮਿਆਂ ਨੂੰ ਪਿੰਡਾਂ ਦੇ ਵਿੱਚ ਦਿੱਤੀ ਜਾਵੇ, ਕਿਉਂਕਿ ਦਿੱਲੀ ਦੇ ਹਾਕਮ, ਪੰਜਾਬ ਦੇ ਹਾਕਮ, ਇਸ ਤੋਂ ਪਹਿਲਾਂ ਕਾਂਗਰਸ ਦੀ ਸਰਕਾਰ, ਇਹ ਨਹੀਂ ਚਾਹੁੰਦੇ ਕਿ ਮਜ਼ਦੂਰ ਪੇਟ ਭਰ ਕੇ ਆਪਣੀਆਂ ਮੁੱਢਲੀਆਂ ਜ਼ਰੂਰਤਾਂ ਪੂਰੀਆਂ ਕਰਕੇ ਉਹ ਵੀ ਕੋਈ ਜ਼ਿੰਦਗੀ 'ਚ ਸੁੱਖ ਦਾ ਸਾਹ ਲੈ ਸਕੇ। ਪੰਜਾਬ ਦੇ ਕਿਰਤੀ, ਦਲਿਤ, ਪਛੜੇ ਕਾਮੇ, ਪੰਜਾਬ ਸਰਕਾਰ ਇਹ ਮੰਨਦੀ ਹੈ ਕਿ 100 ਚੋਂ 70 ਔਰਤਾਂ ਪੰਜਾਬ ਦੀਆਂ, ਦਲਿਤ ਔਰਤਾਂ ਦੇ ਵਿੱਚ ਖੂਨ ਦੀ ਕਮੀ ਆ, 100 ਚੋਂ 70। ਕਿਉਂ? ਕਿਉਂਕਿ ਉਹਨਾਂ ਨੂੰ ਜ਼ਰੂਰਤ ਅਨੁਸਾਰ ਖਾਣਾ ਨਹੀਂ ਮਿਲਦਾ।
ਉਹਨਾਂ ਨੂੰ ਨਿਊਟ੍ਰੀਸ਼ਨ ਨਹੀਂ ਮਿਲਦਾ ਔਰ 60% ਬੱਚੇ ਜਿਹੜੇ ਜਨਮ ਲੈਂਦੇ ਆ, ਉਹਨਾਂ ਵਿੱਚ ਖੂਨ ਦੀ ਕਮੀ ਹੈ। ਤੁਸੀਂ ਸੋਚੋ, ਜਿਸ ਕੌਮ ਦੇ 100 ਚੋਂ 60 ਬੱਚੇ ਖੂਨ ਦੀ ਕਮੀ ਦਾ ਸ਼ਿਕਾਰ ਹੋ ਗਏ ਆ, ਇਸ ਵਿਵਸਥਾ ਨੇ ਕਰ ਲਏ ਆ, ਕਿਆ ਉਹ ਕੌਮ ਕਦੀ ਸਿਹਤਮੰਦ ਕੌਮ ਦੀ ਕਲਪਨਾ ਕਰ ਸਕਦੀ? ਕਿੱਦਾਂ ਚੁਣੌਤੀ ਦੇਣਗੇ ਇਸ ਪ੍ਰਬੰਧ ਨੂੰ ਉਹ ਬੱਚੇ? ਇਸ ਕਰਕੇ ਮੇਰੀ ਤੁਹਾਨੂੰ ਬੇਨਤੀ ਹੈ, ਗੁਜ਼ਾਰਿਸ਼ ਹੈ ਕਿ 15 ਜਨਵਰੀ ਨੂੰ ਭੈਣ ਮਾਇਆਵਤੀ ਜੀ ਦੇ ਜਨਮ ਦਿਨ ਤੇ ਵੱਧ ਚੜ੍ਹ ਕੇ ਪਹੁੰਚੋ। ਅਸੀਂ ਕਿਰਤੀਆਂ ਕਾਮਿਆਂ ਦੇ ਹੱਕਾਂ 'ਚ ਲੜਨ ਦਾ ਫੈਸਲਾ ਕੀਤਾ ਹੈ।